ਆਜ਼ਾਦ ਪ੍ਰੈਸ ਕਲੱਬ ਮੱਲਾਂ ਵਾਲਾ ਖ਼ਾਸ ਰਜਿਸਟਰ ਕਲੱਬ ਦੀ ਨਵੀਂ ਬਾਡੀ ਦਾ ਕੀਤਾ ਗਿਆ ਗਠਨ। ਜੀ ਹਾਂ, ਬੀਤੇ ਕੱਲ ਆਜ਼ਾਦ ਪ੍ਰੈਸ ਕਲੱਬ ਮੱਲਾਂ ਵਾਲਾ ਖ਼ਾਸ ਰਜਿਸਟਰ ਦੀ ਇੱਕ ਵਿਸ਼ੇਸ਼ ਮੀਟਿੰਗ ਕਲੱਬ ਦੇ ਮੁੱਖ ਸਰਪ੍ਰਸਤ ਗੁਰਦੇਵ ਸਿੰਘ ਗਿੱਲ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਨਵੀਂ ਬਾਡੀ ਦੀ ਚੋਣ ਕੀਤੀ ਗਈ। ਚੋਣ ਦੌਰਾਨ ਰੋਸ਼ਨ ਲਾਲ ਮਨਚੰਦਾ ਪ੍ਰਧਾਨ, ਹਰਨੇਕ ਸਿੰਘ ਭੁੱਲਰ ਉਪ ਪ੍ਰਧਾਨ, ਰਾਏਵੀਰ ਸਿੰਘ ਕਚੂਰਾ ਜਨਰਲ ਸਕੱਤਰ, ਹਰਜਿੰਦਰ ਸਿੰਘ ਖਜ਼ਾਨਚੀ, ਗੌਰਵ ਕਟਾਰੀਆ ਜੁਆਇੰਟ ਸਕੱਤਰ ਚੁਣੇ ਗਏ। ਇਸ ਮੌਕੇ ਨਵੇਂ ਬਣੇ ਪ੍ਰਧਾਨ ਰੋਸ਼ਨ ਲਾਲ ਮਨਚੰਦਾ ਅਤੇ ਉਪ ਪ੍ਰਧਾਨ ਹਰਨੇਕ ਸਿੰਘ ਭੁੱਲਰ ਨੇ ਕਿਹਾ ਕਿ ਪੱਤਰਕਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਹਮੇਸ਼ਾ ਕਲੱਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨਗੇ ਅਤੇ ਕਲੱਬ ਨੇ ਜੋ ਵਿਸ਼ਵਾਸ ਉਹਨਾਂ ਤੇ ਕੀਤਾ ਹੈ ਉਹ ਵਿਸ਼ਵਾਸ ਨੂੰ ਕਦੇ ਟੁੱਟਣ ਨਹੀਂ ਦੇਣਗੇ। ਇਸ ਮੌਕੇ ਪ੍ਰੈਸ ਕਲੱਬ ਦੇ ਸਮੂਹ ਮੈਂਬਰਾਂ ਅਤੇ ਅਹੁਦੇਦਾਰਾਂ ਵੱਲੋਂ ਇੱਕ ਦੂਜੇ ਨੂੰ ਵਧਾਈ ਦਿੱਤੀ ਗਈ ਅਤੇ ਇੱਕ ਦੂਜੇ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਜੀ, ਅੱਜ ਦੀ ਚੋਣ ਬਾਰੇ ਕੀ ਕਹੋਗੇ ਜੀ?
ਹਾਂਜੀ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਜ਼ਾਦ ਪ੍ਰੈਸ ਕਲੱਬ ਦੇ ਵਿੱਚ ਜਿਹੜਾ ਅ, ਸਵਰਗੀ ਸਾਡੇ ਬਾਊ ਕ੍ਰਿਸ਼ਨ ਕੁਮਾਰ ਜੀ ਨੇ ਬੂਟਾ ਲਾਇਆ ਸੀਗਾ, ਉਸ ਨੂੰ ਪਣਪਦਿਆਂ ਪਣਪਦਿਆਂ ਕਾਫੀ ਟਾਈਮ ਹੋ ਗਿਆ, ਕਾਫੀ ਗਤੀਵਿਧੀਆਂ ਹੋਈਆਂ। ਸੋ ਉਸ ਗਤੀਵਿਧੀਆਂ ਨੂੰ ਅੱਗੇ ਵ- ਵਧਾਉਂਦਿਆਂ, ਬਾਊ ਕ੍ਰਿਸ਼ਨ ਕੁਮਾਰ ਜੀ ਨੂੰ ਯਾਦ ਕਰਦਿਆਂ, ਸਵਰਗਵਾਸੀ ਕ੍ਰਿਸ਼ਨ ਕੁਮਾਰ ਜੀ ਨੂੰ ਯਾਦ ਕਰਦਿਆਂ ਅ, ਕਾਫੀ ਲੰਮਾ ਸਮਾਂ ਹੋ ਗਿਆ ਆਜ਼ਾਦ ਪ੍ਰੈਸ ਕਲੱਬ ਦੇ ਵਿੱਚ ਵੱਖ-ਵੱਖ ਜਿਹੜੇ ਅਹੁਦੇਦਾਰ ਹੈ ਉਹ ਲਗਾਤਾਰ ਸਮੇਂ ਹੈਗੇ ਆ, ਔਰ ਇਸ ਨੂੰ ਲੈ ਕੇ ਅੱਜ ਇਸ ਦੇ ਵਿੱਚ ਕੁਝ ਨਵੇਂ ਮੈਂਬਰਾਂ ਦੀ ਚੋਣ ਕੀਤੀ ਗਈ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਜੋ ਵਿਧੀ ਵਿਧਾਨ ਦੇ ਮੁਤਾਬਕ ਇਸ ਜਿਹੜਾ ਪ੍ਰੈਸ ਕਲੱਬ ਦੀ ਚੋਣ ਕੀਤੀ ਜਾਣੀ ਸੀ, ਉਹ ਅੱਜ ਪ੍ਰੈਸ ਕਲੱਬ ਦੀ ਚੋਣ ਕੀਤੀ ਗਈ ਹੈ। ਔਰ ਜਿਹੜੇ ਅੱਜ ਰੋਸ਼ਨ ਲਾਲ ਮਨਚੰਦਾ ਜੀ, ਉਹਨਾਂ ਨੂੰ ਪ੍ਰਧਾਨ ਬਣਾਇਆ ਸਰਬਸੰਮਤੀ ਨਾਲ ਜਿੰਨੇ ਵੀ ਮੈਂਬਰ ਹੈਗੇ ਪ੍ਰੈਸ ਕਲੱਬ ਦੇ, ਔਰ ਜਿਹੜਾ ਮੈਨੂੰ ਇਹ ਜਿਹੜਾ ਪ੍ਰੈਸ ਕਲੱਬ ਵੱਲੋਂ ਇੱਕ ਨਿਮਾਣੇ ਅ, ਨਿਮਾਣੇ ਨੂੰ ਅੱਜ ਮੀਤ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ। ਸੋ ਅਸੀਂ ਸਾਰੇ ਰਲ ਮਿਲ ਕੇ ਜਿੰਨੇ ਵੀ ਅਸੀਂ ਅਹੁਦੇਦਾਰ ਹੈਗੇ ਆ ਆਜ਼ਾਦ ਪ੍ਰੈਸ ਕਲੱਬ ਮੱਲਾਂ ਵਾਲੇ ਦੇ, ਇਸ ਪ੍ਰੈਸ ਕਲੱਬ ਦੇ ਵਿੱਚ ਪੂਰਾ ਅਨੁਸ਼ਾਸਨ ਦੇ ਨਾਲ ਔਰ ਪੂਰੀ ਅ, ਦ੍ਰਿੜਤਾ ਦੇ ਨਾਲ ਕੰਮ ਕਰਾਂ। ਮੀਡੀਆ ਦੇ ਰਾਹੀਂ ਅਸੀਂ ਹੋਰ ਪ੍ਰਸ਼ਾਸਨ ਦੇ ਜਿਹੜਾ ਸਨਮੁਖ ਰੱਖਾਂਗੇ ਔਰ ਲੋਕਾਂ ਨੂੰ ਜਿੱਥੇ ਉਹਨਾਂ ਦੀ ਜ਼ਿੰਮੇਵਾਰੀਆਂ ਨਾਲ ਅਹਿਸਾਸ ਕਰਾਵਾਂਗੇ, ਲੋਕਾਂ ਦੇ ਅਧਿਕਾਰਾਂ ਦੀ ਰੱਖਿਆ ਕਰਾਂਗੇ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਅਸੀਂ ਆਜ਼ਾਦ ਪ੍ਰੈਸ ਕਲੱਬ ਦੇ ਵਿੱਚ ਇਸ ਸਥਾਨ ਤੇ ਪਹੁੰਚੇ ਹਾਂ, ਇਹ ਜਿਹੜਾ ਬੂਟਾ ਹੈ ਸਾਡੇ ਸਵਰਗੀ ਬਾਊ ਕ੍ਰਿਸ਼ਨ ਲਾਲ ਜੀ ਕਟਾਰੀਆ ਵੱਲੋਂ ਲਾਇਆ ਗਿਆ ਸੀਗਾ। ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਗਏ ਆ। ਇਹਦੇ ਵਿੱਚ ਕੁਛ ਅਹਿਮ ਜ਼ਿੰਮੇਵਾਰੀਆਂ ਸਰਬਸੰਮਤੀ ਨਾਲ ਸਾਰੇ, ਕੁਛ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਪਾਈ ਗਈ ਹੈ ਔਰ ਮੈਂ ਵਿਸ਼ਵਾਸ ਦਿਵਾਨਾ ਵਾਂ ਸਾਰਿਆਂ ਨੂੰ, ਪੱਤਰਕਾਰ ਭਾਈਚਾਰੇ ਨੂੰ ਜਿਹੜੀਆਂ ਆਉਣ ਵਾਲੀਆਂ ਸਮੱਸਿਆ ਅਸੀਂ ਸਾਰੇ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਹੱਲ ਕਰਾਂਗੇ। ਜਿੱਥੇ ਵੀ ਕਿਤੇ ਜ਼ਰੂਰਤ ਪੈਂਦੀ ਹੈ, ਸਾਡੀ ਆਜ਼ਾਦ ਪ੍ਰੈਸ ਕਲੱਬ ਦੇ ਸਰਪ੍ਰਸਤ ਜਿਨ੍ਹਾਂ ਨੇ ਮੁੱਢ ਬੰਨ੍ਹਿਆ, ਵੀ ਜ਼ਰੂਰਤ ਪੈਂਦੀ ਹੈ ਤੇ ਅਸੀਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ।